ਤੇ ਅਗਲਾ ਸਵਾਲ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਔਰਤ ਨੂੰ ਬੜਾ ਉੱਚਾ ਦਰਜਾ ਦਿੱਤਾ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਤੇ ਪਿੱਛੇ ਹੀ ਕੈਨੇਡਾ ਦੇ ਵਿੱਚ ਇੱਕ ਸਾਧ ਕਥਾ ਕਰ ਰਿਹਾ ਸੀ, ਉਹਨੇ ਉੱਥੇ ਅਜਿਹੀ ਸ਼ਬਦਾਵਲੀ ਵਰਤੀ ਕਿ ਔਰਤ ਨੂੰ ਨੀਚ ਦਿਖਾਇਆ। ਤੇ ਉਹ ਦੱਸ ਰਿਹਾ ਹੈ ਵੀ ਔਰਤ ਅਪਵਿੱਤਰ ਹੈ, ਅਪਵਿੱਤਰਤਾ ਦੇ ਸਮੇਂ ਉਹ ਗੁਰੂ ਘਰ ਨਹੀਂ ਆ ਸਕਦੀ। ਮੈਂ ਆਪ ਜੀ ਦੇ ਨਾਲ ਇੱਥੇ ਇਹ ਗੱਲ ਨੂੰ ਸਾਂਝੀ ਕਰਦੇ ਹਾਂ, ਜਿਹੜਾ ਮਾਸਕ ਧਰਮ ਮੰਥਲੀ ਪੀਰੀਅਡ ਉਹ ਆਉਂਦਾ ਹੈ, ਉਹਦੇ ਵਿੱਚ ਔਰਤ ਅਪਵਿੱਤਰ ਹੋ ਜਾਂਦੀ ਹੈ, ਕਿ ਉਹ ਗੁਰੂ ਘਰ ਨਹੀਂ ਆ ਸਕਦੀ? ਇਹ ਸਵਾਲ ਹੈ ਬੀਬੀਆਂ ਵੱਲੋਂ ਵੀ ਮੰਥਲੀ ਪੀਰੀਅਡ ਦੇ ਵਿੱਚ ਔਰਤ ਅਪਵਿੱਤਰ ਹੋ ਜਾਂਦੀ ਹੈ, ਉਹ ਗੁਰੂ ਘਰ ਨਹੀਂ ਆ ਸਕਦੀ। ਇਸ ਗੱਲ ਦਾ ਜਵਾਬ ਭਾਈ ਸਾਹਿਬ ਜੀ ਆਪ ਜੀ ਨਾਲ ਸਾਂਝਾ ਕਰਨਗੇ।
ਗੁਰਬਾਣੀ ਦਾ ਵਾਕ ਹੈ, ਜਿਉ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ। ਇਹ ਗੁਰਬਾਣੀ ਦਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤੇ ਉਸ ਬਾਬੇ ਨੇ ਇਹਦੇ ਸ਼ਬਦਾਂ ਦੇ ਅਰਥ ਜਿਹੜੇ ਨੇ ਨਾ ਉਹ ਗਲਤ ਕੀਤੇ ਸੀਗੇ। ਤੇ ਤਾਂ ਸਰੀ ਕੈਨੇਡਾ ਦੇ ਵਿੱਚ, ਜੇ ਤੁਹਾਡੇ ਚੋਂ ਕੋਈ ਵੀਡੀਓ ਵੀ ਵੇਖਣਾ ਚਾਹਵੇ ਤਾਂ ਇੰਟਰਨੈਟ ਉੱਤੇ ਪਈਆਂ ਹੋਈਆਂ ਨੇ। ਉੱਥੇ ਦੀਆਂ ਬੀਬੀਆਂ ਇੰਨੀਆਂ ਸਿਆਣੀਆਂ ਸੀ, ਗੁਰਬਾਣੀ ਦੀ ਵਿਚਾਰ ਕਰਨ ਵਾਲੀ ਬੀਬੀਆਂ ਨੇ ਜਦੋਂ ਪਖੰਡੀ ਸਾਧ ਇਸ ਵਾਰੀ ਗਿਆ ਨਾ ਉੱਥੇ, ਤਾਂ ਉਹਨੂੰ ਉਹਨਾਂ ਨੇ ਘੇਰ ਲਿਆ। ਉਹਨੂੰ ਪੁੱਛਿਆ ਵੀ ਬੀਬੀ ਅਪਵਿੱਤਰ ਕਿਵੇਂ ਹੈ, ਕਿਉਂਕਿ ਗੁਰਬਾਣੀ ਤਾਂ ਇਹ ਗੱਲ ਨਹੀਂ ਮੰਨਦੀ। ਵੇਖੋ, ਇਹ ਗੱਲਾਂ ਗੁਰਦੁਆਰਿਆਂ ਵਿੱਚ ਸਾਂਝੀਆਂ ਨਹੀਂ ਹੋਈਆਂ, ਤਾਈਓ ਸਾਡੇ ਅੰਦਰ ਇੰਨੇ ਭੁਲੇਖੇ ਪੈ ਗਏ। ਕਿਉਂਕਿ ਇਹ ਗੱਲ ਜਦੋਂ ਸਾਹਮਣੇ ਆਉਂਦੀ ਹੈ ਨਾ, ਮੇਰੇ ਵਰਗੇ ਪ੍ਰਚਾਰਕ ਨੂੰ ਵੀ ਸ਼ਰਮ ਆ ਜਾਂਦੀ ਹੈ ਵੀ ਇਹ ਗੱਲਾਂ ਅਸੀਂ ਗੁਰਦੁਆਰੇ ਕਰਦੇ ਚੰਗੇ ਨਹੀਂ ਲੱਗਦੇ। ਕਈ ਵਾਰ ਅਸੀਂ ਇਹ ਸੋਚ ਜਾਂਦੇ ਹਾਂ, ਪਰ ਨਹੀਂ, ਜੇ ਜਿਹੜੀ ਵੀ ਗੱਲ ਗੁਰੂ ਗ੍ਰੰਥ ਸਾਹਿਬ ਦੀ ਹੈ ਨਾ, ਉਹ ਸਾਨੂੰ ਸਾਂਝੀ ਕਰਨੀ ਚਾਹੀਦੀ ਹੈ, ਨਹੀਂ ਤੇ ਇਹ ਪਖੰਡੀ ਲੋਕ ਸਾਨੂੰ ਗੁੰਮਰਾਹ ਕਰਦੇ ਨੇ। ਹੁਣ ਉੱਥੇ ਜਿਹੜੇ ਆਮ ਉਹਨੇ ਆਪਣੀ ਕਥਾ ਦੇ ਵਿੱਚ ਲਫ਼ਜ਼ ਵਰਤੇ ਸੀਗੇ, ਉਹ ਲਫ਼ਜ਼ ਇਹ ਸੀ ਵੀ ਜਦੋਂ ਮਾਹਵਾਰੀ ਆਈ ਹੁੰਦੀ ਹੈ ਬੀਬੀ ਨੂੰ, ਵੀ ਉਸ ਸਮੇਂ ਅਪਵਿੱਤਰ ਹੁੰਦੀ ਹੈ ਤੇ ਗੁਰਦੁਆਰੇ ਨਹੀਂ ਆ ਸਕਦੀ। ਬੜੀ ਕਮਾਲ ਦੀ ਗੱਲ ਹੈ। ਤੇ ਉਹਨੇ ਬਾਣੀ ਦਾ ਸ਼ਬਦ ਇਹ ਵਰਤਿਆ ਸੀ, ਜਿਉਂ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ। ਹੁਣ ਇੱਥੇ ਗੱਲ ਜਿਹੜੀ ਹੈ ਨਾ, ਸ਼ਬਦ ਦੇ ਵਿੱਚ, ਸ਼ਲੋਕ ਦੇ ਵਿੱਚ ਗੱਲ ਕੁਝ ਹੋਰ ਕੀਤੀ ਜਾ ਰਹੀ ਹੈ, ਪਰ ਇਹਦੇ ਅਰਥ ਜਿਹੜੇ ਨੇ ਉਹਨੇ ਪੱਲਿਓਂ ਹੀ ਬਣਾ ਦਿੱਤੇ ਵੀ ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ ਵੀ ਔਰਤ ਜਿਹੜੀ ਹੈ ਨਾ ਉਸ ਸਮੇਂ ਦੇ ਉੱਤੇ ਅਪਵਿੱਤਰ ਹੁੰਦੀ ਹੈ ਤੇ ਇਸ ਕਰਕੇ ਉਹ ਗੁਰਦੁਆਰੇ ਨਹੀਂ ਆ ਸਕਦੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਪਹਿਲੀ ਗੱਲ ਤੇ ਔਰਤ ਨੂੰ ਸਤਿਕਾਰ ਕਿੰਨਾ ਦਿੱਤਾ ਗਿਆ। ਤੁਸੀਂ ਬਾਣੀ ਦੇ ਵਾਕ ਜਾਣਦੇ ਹੋ, ਸੋ ਕਿਉ ਮੰਦਾ ਆਖੀਐ, ਪੜੋ ਜੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਿ ਇਸਤਰੀ ਨੂੰ ਕਿਉਂ ਮਾੜਾ ਆਖਦੇ ਹੋ, ਜਿੰਨੇ ਇੰਨੇ ਵੱਡੇ ਵੱਡੇ ਰਾਜਿਆਂ ਮਹਾਰਾਜਿਆਂ ਪੀਰ ਪੈਗੰਬਰਾਂ ਨੂੰ ਜਨਮ ਦੇਣ ਵਾਲੀ, ਉਸ ਨੂੰ ਮਾੜਾ ਨਾ ਆਖੋ, ਉਹਨੂੰ ਅਪਵਿੱਤਰ ਨਾ ਆਖੋ। ਫਿਰ ਪਾਤਸ਼ਾਹ ਨੇ ਕਹਿ ਦਿੱਤਾ, ਕਹਿੰਦੇ ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਇਸ ਜਗਤ ਦੇ ਵਿੱਚ ਪੁਰਖ ਇੱਕੋ ਹੀ ਹੈ, ਉਹ ਹੈ ਅਕਾਲ ਪੁਰਖ, ਬਾਕੀ ਸਾਰੀਆਂ ਦੀਆਂ ਸਾਰੀਆਂ ਜੀਵ ਇਸਤਰੀਆਂ ਨੇ। ਇੱਥੋਂ ਤੱਕ ਬੰਦਿਆਂ ਨੂੰ ਵੀ ਜੀਵ ਇਸਤਰੀ ਕਹਿ ਕੇ ਬਾਣੀ ਦੇ ਵਿੱਚ ਬੁਲਾਇਆ ਗਿਆ। ਗੁਰੂ ਰਾਮਦਾਸ ਜੀ ਜਾਂ ਬਾਕੀ ਗੁਰੂ ਪਾਤਸ਼ਾਹ ਜਦੋਂ ਬਾਣੀ ਲਿਖਦੇ ਨੇ ਨਾ, ਉਹਨਾਂ ਨੇ ਆਪਣੇ ਆਪ ਨੂੰ ਵੀ ਜੀਵ ਇਸਤਰੀ ਰੂਪ ਵਿੱਚ ਹੀ ਪੇਸ਼ ਕੀਤਾ। ਇਹ ਔਰਤ ਦੇ ਹੱਕ ਦੇ ਵਿੱਚ ਉਹਨਾਂ ਨੇ ਆਵਾਜ਼ ਉਠਾਈ ਸੀ। ਪਰ ਜਿਵੇਂ ਅਸੀਂ ਪੁਰਾਤਨ ਇਤਿਹਾਸ ਨੂੰ ਪੜ੍ਹਦੇ ਹਾਂ ਵੀ ਤੁਲਸੀਦਾਸ ਵਰਗਿਆਂ ਨੇ ਔਰਤ ਦੇ ਬਾਰੇ 'ਚ ਇਹ ਗੱਲ ਆਖੀ ਸੀ ਕਿ ਢੋਲ ਗਵਾਰ ਸ਼ੂਦਰ ਪਸ਼ੂ ਨਾਰੀ, ਇਹ ਸਭ ਤਾੜਨ ਕੇ ਅਧਿਕਾਰੀ। ਵੀ ਜਿਵੇਂ ਇਸਤਰੀ ਨੂੰ, ਜਿਵੇਂ ਇੱਕ ਪਸ਼ੂ ਨੂੰ ਡੰਡੇ ਦੇ ਨਾਲ ਸਿੱਧਾ ਰੱਖਿਆ ਜਾਂਦਾ ਹੈ, ਜਿਵੇਂ ਢੋਲ ਨੂੰ ਵਜਾਉਣਾ ਹੋਵੇ ਤੇ ਉਹਦੇ ਵਾਸਤੇ ਵੀ ਦੋ ਡੰਡਿਆਂ ਦੀ ਲੋੜ ਹੁੰਦੀ ਹੈ, ਤੇ ਤੁਲਸੀਦਾਸ ਕਹਿੰਦਾ ਸੀ ਜੇ ਇਸਤਰੀ ਨੂੰ ਵੀ ਸਿੱਧਾ ਰੱਖਣਾ ਹੈ ਨਾ ਤੇ ਉਹਦੇ ਵਾਸਤੇ ਵੀ ਡੰਡੇ ਦੀ ਲੋੜ ਹੈ। ਸੋ ਇਹ ਉਹਨਾਂ ਲੋਕਾਂ ਦੀ ਵਿਚਾਰਧਾਰਾ ਸੀ। ਉਹੀ ਵਿਚਾਰਧਾਰਾ ਕਿਤੇ ਨਾ ਕਿਤੇ ਅੱਜ ਸਾਡੇ ਇਹਨਾਂ ਪਖੰਡੀ ਬਾਬਿਆਂ ਦੇ ਵਿੱਚ ਵੀ ਆ ਗਈ ਹੈ। ਤੇ ਇੱਥੇ ਮੈਂ ਤੁਹਾਡੇ ਨਾਲ ਗੁਰਬਾਣੀ ਦਾ ਵਾਕ ਹੀ ਸਾਂਝਾ ਕਰਨਾ ਹੈ, ਤੇ ਨਾਲੇ ਜਿਹੜੀ ਉਹ ਕਿਰਿਆ ਹੈ ਨਾ, ਜੇ ਉਹ ਨਾ ਹੋਵੇ ਤੇ ਮੇਰਾ ਜਨਮ ਵੀ ਨਹੀਂ ਸੀ ਹੋਣਾ, ਤੇ ਜਿੰਨੇ ਕੁ ਆਪਾਂ ਇੱਥੇ ਬੈਠੇ ਆ, ਜੇ ਸਾਡੀ ਮਾਂ ਦੇ ਉੱਤੇ ਉਹ ਸਮਾਂ ਨਾ ਆਇਆ ਹੁੰਦਾ ਤੇ ਸਾਡਾ ਕਿਸੇ ਦਾ ਵੀ ਜਨਮ ਨਹੀਂ ਸੀ ਹੋਣਾ। ਇਹ ਤਾਂ ਕੁਦਰਤੀ ਤੌਰ ਦੇ ਉੱਤੇ ਹੈ, ਇਹ ਤਾਂ ਰੱਬ ਦੀ ਦਿੱਤੀ ਹੋਈ ਦਾਤ ਹੈ, ਇਹਨੂੰ ਦਾਤ ਕਿਹਾ ਜਾ ਸਕਦਾ, ਰੱਬ ਦੀ ਦਿੱਤੀ ਹੋਈ ਦਾਤ, ਕਿਉਂਕਿ ਸਾਡਾ ਸਾਰਿਆਂ ਦਾ ਜਨਮ ਉਸੇ ਦੇ ਨਾਲ ਹੀ ਹੋਇਆ। ਇਸ ਕਰਕੇ ਗੁਰੂ ਸਾਹਿਬ ਨੇ ਇਹ ਗੱਲਾਂ ਬਾਣੀ ਦੇ ਵਿੱਚ ਲਿਖ ਦਿੱਤੀਆਂ, ਉਹਨਾਂ ਨੇ ਪਰਹੇਜ਼ ਨਹੀਂ ਕੀਤਾ। ਸੱਚਾਈ ਗੁਰੂ ਪਾਤਸ਼ਾਹ ਨੇ ਸਾਹਮਣੇ ਰੱਖੀ ਹੈ ਵੀ ਇਹ ਤੇ ਕੁਦਰਤੀ ਤੌਰ ਦੇ ਉੱਤੇ ਹਰ ਇੱਕ ਸਾਡੀ ਮਾਂ ਭੈਣ ਦੇ ਉੱਤੇ ਇਹ ਚੀਜ਼ ਜਿਹੜੀ ਹੈ ਉਹ ਆਉਂਦੀ ਹੈ, ਤੇ ਇਹਦੇ ਨਾਲ ਹੀ ਸਾਡਾ ਸਾਰਿਆਂ ਜਨਮ ਹੋਇਆ। ਪਰ ਇਸ ਚੀਜ਼ ਨੂੰ ਮਾੜਾ ਕਰਕੇ ਪੇਸ਼ ਕੀਤਾ ਜਾਂਦਾ ਤੇ ਗੁਰਬਾਣੀ ਦੀ ਤੁਕ ਦੇ ਗਲਤ ਅਰਥ ਕੀਤੇ ਜਾਂਦੇ। ਪਰ ਜਿਹੜਾ ਸ਼ਬਦ ਹੈ ਨਾ ਗੁਰੂ ਪਾਤਸ਼ਾਹ ਦਾ ਸ਼ਲੋਕ ਆਸਾ ਕੀ ਵਾਰ ਦੇ ਵਿੱਚ ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ, ਉੱਥੇ ਪਾਤਸ਼ਾਹ ਨੇ ਆਖਿਆ, ਕਹਿੰਦੇ ਜਿਉਂ ਜੋਰੂ ਸਿਰਨਾਵਣੀ, ਜਿਵੇਂ ਜੋਰੂ ਦਾ ਮਤਲਬ ਹੈ ਇਸਤਰੀ, ਸਿਰਨਾਵਣੀ ਦਾ ਮਤਲਬ ਹੈ ਮੰਥਲੀ ਪੀਰੀਅਡ, ਮਾਹਵਾਰੀ। ਕਹਿੰਦੇ ਜਿਵੇਂ ਇੱਕ ਇਸਤਰੀ ਨੂੰ ਉਹ ਸਮਾਂ ਆਉਂਦਾ ਏ ਹਰ ਇੱਕ ਮਹੀਨੇ ਆਵੇ ਵਾਰੋ ਵਾਰ, ਤੇ ਇਸੇ ਤਰ੍ਹਾਂ ਉਹਦੇ ਜੀਵਨ ਦੇ ਵਿੱਚ ਇਹ ਚੀਜ਼ ਜਿਹੜੀ ਚੱਲਦੀ ਰਹਿੰਦੀ। ਇੱਕ ਉਦਾਹਰਣ ਸੀਗੀ ਇਹ, ਕਹਿੰਦੇ ਜਿਵੇਂ ਇਸਤਰੀ ਦੇ ਉੱਤੇ ਹਰ ਇੱਕ ਮਹੀਨੇ ਇਹ ਸਮਾਂ ਆ ਰਿਹਾ ਏ, ਕਹਿੰਦੇ ਇਸੇ ਤਰ੍ਹਾਂ ਹੁਣ ਇੱਥੇ ਗੌਰ ਕਰਿਓ, ਇੱਥੇ ਇਹ ਗੱਲ ਵਿਚਾਰਨ ਵਾਲੀ ਵੀ ਜਿਹੜਾ ਬ੍ਰਾਹਮਣ ਸੀ ਨਾ, ਭਾਈ ਸਾਹਿਬ ਜੀ ਇੱਕ ਮਿੰਟ, ਇੱਥੇ ਇਹ ਗੱਲ ਵਿਚਾਰਨ ਵਾਲੀ ਕਿ ਜਿਹੜਾ ਬ੍ਰਾਹਮਣ ਸੀ ਨਾ, ਉਹ ਪਤਾ ਕੀ ਕਹਿੰਦਾ ਸੀ? ਉਹ ਕਹਿੰਦਾ ਸੀ ਵੀ ਇਸਤਰੀ ਇਸ ਸਮੇਂ ਦੇ ਉੱਤੇ ਅਪਵਿੱਤਰ ਹੋ ਜਾਂਦੀ ਹੈ, ਤੇ ਉਹਨੇ ਤੇ ਮੰਦਰ ਦੇ ਵਿੱਚ ਆਉਣ ਦਾ ਵੀ ਹੱਕ ਇਸਤਰੀ ਨੂੰ ਨਹੀਂ ਸੀ ਦਿੱਤਾ, ਨਾ ਸ਼ੂਦਰ ਨੂੰ ਦਿੱਤਾ ਸੀਗਾ। ਹੁਣ ਉਹੀ ਵਿਚਾਰਧਾਰਾ ਕਿਤੇ ਆ ਸਾਡੇ ਇਹਨਾਂ ਸਾਧਾਂ ਦੇ ਵਿੱਚ ਪ੍ਰਵੇਸ਼ ਕੀਤੀ ਹੋਈ ਹੈ। ਤੇ ਇਹ ਜਦੋਂ ਗੱਲ ਕਰਦੇ ਨੇ ਤੇ ਉਹ ਪੁਜਾਰੀ ਦੇ ਆਧਾਰ ਦੇ ਉੱਤੇ ਹੀ ਗੱਲ ਕਰਦੇ ਵੀ ਉਹਨੇ ਅਪਵਿੱਤਰ ਆਖਿਆ ਸੀ ਤੇ ਇਹ ਵੀ ਅਪਵਿੱਤਰ ਆਖੀ ਜਾਂਦੇ। ਪਰ ਪਾਤਸ਼ਾਹ ਨੇ ਆਖਿਆ, ਕਹਿੰਦੇ ਤੁਸੀਂ ਇੱਕ ਪਾਸੇ ਇਸਤਰੀ ਨੂੰ ਅਪਵਿੱਤਰ ਗਿਣਦੇ ਹੋ ਕਿ ਜਿਉਂ ਜੋਰੂ ਸਿਰ ਨਾਵਣੀ ਆਵੇ ਵਾਰੋ ਵਾਰ, ਵੀ ਜੋ ਉਹਨੂੰ ਉੱਤੇ ਇਹ ਮਾਸਕ ਧਰਮ ਆਉਂਦਾ ਉਹਨੂੰ ਤੁਸੀਂ ਅਪਵਿੱਤਰ ਗਿਣਦੇ ਹੋ, ਪਰ ਗੁਰੂ ਪਾਤਸ਼ਾਹ ਕਹਿੰਦੇ ਇਸ ਨੂੰ ਅਪਵਿੱਤਰਤਾ ਨਹੀਂ ਆਖਿਆ ਜਾਂਦਾ। ਅਪਵਿੱਤਰਤਾ ਪਤਾ ਕੀ ਹੈ? ਜੂਠੇ ਜੂਠਾ ਮੁਖ ਵਸੈ। ਜੂਠੇ ਦਾ ਮਤਲਬ ਇੱਥੇ ਜਿਹੜੇ ਆਪਣੇ ਜ਼ੁਬਾਨ ਤੋਂ ਝੂਠ ਬੋਲਦੇ ਨੇ, ਗਾਲਾਂ ਕੱਢਦੇ ਨੇ, ਕੁਬੋਲ ਬੋਲਦੇ ਨੇ। ਕਹਿੰਦੇ ਜਿਨ੍ਹਾਂ ਦੇ ਜਿਨ੍ਹਾਂ ਦੇ ਮੂੰਹ ਦੇ ਵਿੱਚ ਆਹ ਗੰਦਗੀ ਵਸਦੀ ਹੈ ਨਾ, ਚੁਗਲੀ, ਨਿੰਦਿਆ, ਝੂਠ ਬੋਲਣ ਵਾਲੀ, ਗਾਲਾਂ ਕੱਢਣ ਵਾਲੀ, ਕਹਿੰਦੇ ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ। ਉਹ ਫਿਰ ਨਿਤ ਨਿਤ ਖੁਆਰ ਹੁੰਦਾ। ਪਾਤਸ਼ਾਹ ਨੇ ਆਖਿਆ ਨਾ, ਨਾਨਕ ਫਿੱਕੈ ਬੋਲੇ ਤਨ ਮਨ ਫਿੱਕਾ ਹੋਏ। ਜਿਹੜਾ ਗਲਤ ਬੋਲੇਗਾ, ਗਲਤ ਸੋਚੇਗਾ, ਉਹਨੇ ਖੁਆਰ ਹੋਣਾ। ਪਾਤਸ਼ਾਹ ਕਹਿੰਦੇ ਤੁਸੀਂ ਇਸਤਰੀ ਨੂੰ ਅਪਵਿੱਤਰ ਕਹਿ ਰਹੇ ਹੋ, ਪਰ ਜਿਹੜਾ ਜਿਹਦੀ ਸੋਚ ਮੈਲੀ ਹੈ ਨਾ, ਜਿਹਦੀ ਸੋਚ ਗੰਦੀ ਹੈ, ਗੰਦੀ ਸੋਚ ਕਰਕੇ ਉਸ ਬੰਦੇ ਦੀ ਸੁਰਤ ਅਪਵਿੱਤਰ ਹੋਈ ਹੋਈ ਹੈ। ਕਹਿਣਾ ਤੇ ਇਹ ਚਾਹੀਦਾ ਸੀ ਉਹਦਾ ਮੂੰਹ ਅਪਵਿੱਤਰ ਹੋ ਗਿਆ, ਜਿਹੜਾ ਗੰਦੀਆਂ ਗੰਦੀਆਂ ਗੱਲਾਂ ਆਪਣੀ ਜ਼ੁਬਾਨ ਤੋਂ ਕਰਦਾ ਏ। ਜੂਠੇ ਜੂਠਾ ਮੁਖ ਵਸੈ, ਨਿਤ ਨਿਤ ਹੋਏ ਖੁਆਰ। ਫਿਰ ਪਾਤਸ਼ਾਹ ਨੇ ਆਖਿਆ ਸੂਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ। ਕਹਿੰਦੇ ਕੋਈ ਆਪਣੇ ਸਰੀਰ ਨੂੰ ਇਸ਼ਨਾਨ ਕਰਾ ਕੇ ਕਿਸੇ ਤੀਰਥ ਉੱਤੇ ਆਪਣੇ ਆਪ ਨੂੰ ਸੁੱਚਾ ਸਮਝੀ ਜਾਵੇ, ਪਾਤਸ਼ਾਹ ਕਹਿੰਦੇ ਸੁੱਚਾ ਇਹਦੇ ਨਾਲ ਵੀ ਨਹੀਂ ਹੋਇਆ ਜਾਂਦਾ। ਸੁੱਚਾ ਕਿਵੇਂ ਹੋਇਆ ਜਾਂਦਾ ਹੈ? ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਜਿਨ੍ਹਾਂ ਦੇ ਮਨ ਦੇ ਅੰਦਰ ਅਕਾਲ ਪੁਰਖ ਦੀ ਵਿਚਾਰ ਵਸਦੀ ਹੈ ਨਾ, ਉਹ ਸੁੱਚੇ ਹੁੰਦੇ ਨੇ। ਨਹੀਂ ਤੇ ਦੁਨੀਆ ਦੇ ਲੋਕ ਜਿਨ੍ਹਾਂ ਦੇ ਅੰਦਰ ਗੰਦੇ ਖਿਆਲ ਨੇ, ਮਾੜੇ ਖਿਆਲ ਨੇ, ਉਹ ਸੋਚ ਕਰਕੇ ਕਿਵੇਂ ਦੇ ਹੋਏ ਪਏ ਨੇ? ਮੈਲੇ ਹੋਏ ਪਏ ਨੇ, ਅਪਵਿੱਤਰ ਹੋਏ ਪਏ ਨੇ। ਤਾਂ ਪਾਤਸ਼ਾਹ ਨੇ ਇਹੀ ਗੱਲ ਤਾਂ ਆਖੀ ਸੀ ਨਾ, ਮੂਤ ਪਲੀਤੀ ਕੱਪੜ ਹੋਏ ਦੇ ਸਾਬੁਣ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਜਿਨ੍ਹਾਂ ਦੀ ਮੱਤ ਮੈਲੀ ਹੋਈ ਹੈ ਨਾ, ਉਹਨੂੰ ਗੁਰਬਾਣੀ ਦੀ ਵਿਚਾਰ ਦੇ ਨਾਲ ਧੋਤਾ ਜਾ ਸਕਦਾ ਏ। ਇੱਕ ਪ੍ਰਮਾਣ ਉਸ ਬਾਬੇ ਨੇ ਹੋਰ ਵਰਤਿਆ ਸੀ, ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ। ਕਹਿੰਦਾ ਵੀ ਜੇ ਬਾਣੀ ਦੇ ਵਿੱਚ ਆਇਆ ਵੇਖੋ, ਜਿਵੇਂ ਕੱਪੜੇ ਵੀ ਤਾਂ ਪਲੀਤ ਹੋ ਹੀ ਜਾਂਦੇ ਨੇ ਨਾ, ਜੇ ਉਹ ਉੱਤੇ ਖੂਨ ਦੇ ਛਿੱਟੇ ਪੈ ਜਾਣ। ਪਲੀਤ ਦਾ ਮਤਲਬ ਕੀ ਹੁੰਦਾ? ਪਲੀਤ ਦਾ ਮਤਲਬ ਹੁੰਦਾ ਗੰਦਾ। ਤਾਂ ਉਹਨੇ ਆਖਿਆ ਸੀ ਵੀ ਜੇ ਬਾਣੀ ਦੇ ਵਿੱਚ ਆਹ ਵੀ ਪੰਕਤੀਆਂ ਆਈਆਂ, ਵੇਖੋ ਜੇ ਕੱਪੜੇ ਅਪਵਿੱਤਰ ਹੋ ਜਾਂਦੇ ਨੇ ਤਾਂ ਬੀਬੀ ਵੀ ਤਾਂ ਅਪਵਿੱਤਰ ਹੋ ਸਕਦੀ। ਉਹ ਕੁਝ ਇਸ ਤਰ੍ਹਾਂ ਦੀ ਆਪਣੇ ਪੱਲਿਓਂ ਹੀ ਵਿਆਖਿਆ ਕਰੀ ਜਾਂਦਾ ਸੀ, ਪਰ ਉਹਦੇ ਅਰਥ ਵੀ ਕੁਝ ਹੋਰ ਬਣਦੇ ਨੇ। ਜੇ ਰਤ ਲੱਗੇ ਕੱਪੜੇ, ਪਾਤਸ਼ਾਹ ਨੇ ਆਖਿਆ ਜੇ ਕੱਪੜਿਆਂ ਦੇ ਉੱਤੇ ਕਿਤੇ ਰਤ ਲੱਗ ਜਾਵੇ, ਖੂਨ ਲੱਗ ਜਾਵੇ, ਜੰਮ ਹੋਏ ਪਲੀਤ। ਪਲੀਤ ਦਾ ਮਤਲਬ ਹੁੰਦਾ ਮੈਲਾ। ਪਲੀਤ ਦਾ ਮਤਲਬ ਅਪਵਿੱਤਰ ਨਹੀਂ ਹੁੰਦਾ, ਪਲੀਤ ਦਾ ਮਤਲਬ ਹੁੰਦਾ ਮੈਲਾ। ਜਦੋਂ ਆਪਾਂ ਬਾਣੀ ਦਾ ਹੀ ਵਾਕ ਪੜ੍ਹਦੇ ਆ ਨਾ, ਜਿੱਥੇ ਗੁਰੂ ਪਾਤਸ਼ਾਹ ਨੇ ਇਹ ਗੱਲ ਆਖੀ ਹੈ ਮੂਤ ਪਲੀਤੀ, ਪਲੀਤੀ ਦਾ ਮਤਲਬ ਕੀ ਹੈ? ਮੈਲਾ। ਵੀ ਮੂਤ ਦਾ ਮਤਲਬ ਕੀ ਹੁੰਦਾ? ਵੀ ਪਿਸ਼ਾਬ ਦੇ ਨਾਲ ਜੇ ਕੱਪੜਾ ਕਿਤੇ ਮੈਲਾ ਹੋ ਜਾਵੇ, ਪਲੀਤ ਹੋ ਜਾਵੇ। ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਏ ਉਹ ਧੋਏ, ਤੇ ਸਾਬਣ ਦੇ ਨਾਲ ਉਹਨੂੰ ਧੋਤਾ ਵੀ ਜਾ ਸਕਦਾ। ਤੇ ਹੁਣ ਅਪਵਿੱਤਰ ਤੇ ਉਹਦੀ ਗੱਲ ਨਹੀਂ ਹੋ ਰਹੀ, ਗੰਦਗੀ ਦੀ ਗੱਲ ਹੋ ਰਹੀ ਵੀ ਜਿਹੜੀ ਗੰਦੀ ਚੀਜ਼ ਹੈ ਨਾ ਉਹਨੂੰ ਧੋਤਾ ਜਾ ਸਕਦਾ। ਤੇ ਉੱਥੇ ਵੀ ਪਲੀਤ ਦਾ ਮਤਲਬ ਅਪਵਿੱਤਰ ਨਹੀਂ ਹੈ, ਗੰਦਗੀ ਤੋਂ ਹੀ ਹੈ। ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ। ਤੇ ਅੱਗੇ ਪਾਤਸ਼ਾਹ ਨੇ ਆਖਿਆ ਸੀ ਜੋ ਰਤ ਪੀਵੈ ਮਾਨਸਾਂ ਤਿਨ ਕਿਉ ਨਿਰਮਲ ਚੀਤ। ਕਹਿੰਦੇ ਇੱਕ ਪਾਸੇ ਕੱਪੜੇ ਉੱਤੇ ਕਿਤੇ ਖੂਨ ਦੇ ਛਿੱਟੇ ਪੈ ਜਾਣ ਤੇ ਬੰਦਾ ਸੋਚਦਾ ਏ ਮੇਰੇ ਕੱਪੜੇ ਜਿਹੜੇ ਨੇ ਨਾ ਉਹ ਬੜੇ ਪਲੀਤ ਹੋ ਗਏ, ਬੜੇ ਮੈਲੇ ਹੋ ਗਏ, ਇਹਨਾਂ ਕੱਪੜਿਆਂ ਨੂੰ ਪਾ ਕੇ ਮੈਂ ਧਾਰਮਿਕ ਸਥਾਨ ਤੇ ਜਾਵਾਂਗਾ ਤੇ ਚੰਗੀ ਗੱਲ ਨਹੀਂ, ਮੈਂ ਬੜਾ ਇਸ ਸਮੇਂ ਗੰਦਾ। ਇਹ ਬੰਦੇ ਦੀ ਸੋਚ ਦੀ ਗੱਲ ਕੀਤੀ ਜਾ ਰਹੀ। ਪਰ ਪਾਤਸ਼ਾਹ ਨੇ ਆਖਿਆ, ਕਹਿੰਦੇ ਅਸਲ 'ਚ ਬੰਦਾ ਅਪਵਿੱਤਰ ਪਤਾ ਕੌਣ ਹੈ? ਅਸਲ 'ਚ ਬੰਦਾ ਮਨ ਕਰਕੇ ਮੈਲਾ ਪਤਾ ਕਦੋਂ ਹੈ? ਜੋ ਰਤ ਪੀਵੇਂ ਮਾਨਸਾਂ, ਜਿਹੜੇ ਬੰਦਿਆਂ ਦਾ ਖੂਨ ਹੀ ਪੀ ਜਾਂਦੇ ਨੇ, ਤਿੰਨ ਕਿਉਂ ਨਿਰਮਲ ਚੀਤ, ਉਹਨਾਂ ਦਾ ਚਿੱਤ ਦੱਸੋ ਨਿਰਮਲ ਕਿਵੇਂ ਹੋਏਗਾ? ਇੱਥੇ ਖੂਨ ਪੀਣ ਦਾ ਮਤਲਬ ਜਿਹੜੇ ਰਿਸ਼ਵਤਾਂ ਲੈ ਲੈ ਕੇ, ਠੱਗੀਆਂ ਮਾਰ ਮਾਰ ਕੇ, ਧੋਖੇ ਧੜੀ ਕਰ ਕਰਕੇ ਆਪਣੇ ਘਰ ਮਾਇਆ ਲੈ ਕੇ ਆਉਂਦੇ ਨੇ, ਦੱਸੋ ਉਹ ਕਿੱਦਾਂ ਪਵਿੱਤਰ ਨੇ? ਅਸਲ ਦੇ ਵਿੱਚ ਤਾਂ ਉਹ ਸਭ ਤੋਂ ਭੈੜੇ ਨੇ।
ਕਿਸੇ ਵੀ ਇਸਤਰੀ ਨੂੰ ਕਿਤੇ ਵੀ ਅਪਵਿੱਤਰ ਗੁਰਬਾਣੀ ਦੇ ਵਿੱਚ ਨਹੀਂ ਆਖਿਆ ਗਿਆ। ਇਹਨਾਂ ਪਖੰਡੀ ਸੋਚ ਹੋ ਸਕਦੀ ਹੈ, ਪਰ ਗੁਰਬਾਣੀ ਨੇ ਫਿਰ ਦੁਹਰਾ ਦਿਆਂ ਇਹ ਗੱਲ ਆਖੀ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ।